ਮੈਂ ਇੰਤਕਾਲ ਕਰਾਉਣਾ ਤਾਂ ਪਿਛਲੀ ਸਰਕਾਰ ਦੇ ਵਿੱਚ 50,000 ਰੁਪਏ ਤਾਂ ਸਕੀਮ ਦਾ ਮੰਗਦੇ ਤੇ ਸਾਤੋਂ ਕਰਾਉਣ ਦਾ 50,000 ਰੁਪਈਆ ਸਕੀਮ ਕਰਾਉਣ ਦਾ, ਦੇਖ ਲਓ ਤੁਸੀਂ ਸਾਤੋਂ।
ਹੂੰ। ਹੂੰ।
ਹੁਣ ਸਾਡਾ ਫਰੀ ਕੰਮ ਹੁੰਦਾ। ਸਾਡੇ ਰੋਡ ਬਣਿਆ, ਐਮਐਲਏ ਇਹ ਕਹਿ ਗਿਆ ਵੀ ਜੇ ਰੋਡ 'ਚ ਮਾਲ ਮਾੜਾ ਪੈਂਦਾ ਗੱਡੀਆਂ ਘੇਰ ਲਓ।
ਹੈ ਜੀ। ਹੂੰ।
ਅਸੀਂ ਜੇ ਪਹਿਲਾਂ ਗੱਡੀਆਂ ਘੇਰਦੇ ਤੇ ਠੇਕੇਦਾਰ ਸਾਨੂੰ ਐਂ ਕਹਿੰਦਾ ਤਾਂ ਵੀ ਤੁਸੀਂ ਰੋਕ ਕੇ ਦਿਖਾਓ। ਫਿਰ ਪੈਸਾ ਖਾਣ ਨਹੀਂ ਦਿੰਦਾ ਕਿਸੇ ਨੂੰ, ਇਹ ਵੀ ਗੱਲ ਆ, ਕੋਈ ਅਫਸਰ ਖਾ ਨਹੀਂ ਸਕਦਾ ਹੈਗਾ। ਪਹਿਲਾਂ ਤਾਂ ਸਾਨੂੰ ਸੈਕਟਰੀ ਨਹੀਂ ਰਾਹ ਦਿੰਦਾ ਪਿਛਲੀਆਂ ਸਰਕਾਰਾਂ 'ਚ ਤਾਂ।
ਨਹੀਂ, ਹੈਪੀ ਸਾਹਿਬ ਖਾਣ ਨਹੀਂ ਦਿੰਦੇ।
ਨਾ ਖਾਣ ਨਹੀਂ ਦਿੰਦੇ, ਉਹ ਕਹਿੰਦਾ ਕੋਈ ਅਫਸਰ ਪੈਸਾ ਮੰਗਦਾ ਸਾਨੂੰ ਦੱਸੋ।
ਹੂੰ।
ਆ ਹੁਣੇ ਤਹਿਸੀਲ 'ਚ ਟੰਗਿਆ ਬੰਦਾ ਉਹਨੇ ਇੱਕ ਦਿਨ। ਆ ਬੀਜੇਪੀ ਵਾਲਿਆਂ ਨੇ ਕੁਝ ਨਹੀਂ ਕੀਤਾ ਸਾਡਾ।
ਹੂੰ।
ਸਾਡੇ ਸਿੱਖ ਸਾਨੂੰ ਤਾਂ ਰਾਜਧਾਨੀ ਨਹੀਂ ਜਾਣ ਦਿੰਦੇ।
ਹੂੰ।
ਅਸੀਂ ਉਹਨਾਂ ਦੇ ਬਿੰਡ ਸਾਡੇ ਪਿੰਡ ਤੇ ਅੱਜ ਵੀ ਅਸੀਂ ਪਿੰਡ ਮੁਖੀਆਂ ਨੇ ਰਾਏ ਕਰੀ ਆ ਵੀ ਬਿਲਕੁਲ ਪਿੰਡ 'ਚ ਵੜਨ ਨਹੀਂ ਦੇਣਾ। ਆਹ ਸਕੂਲਾਂ ਦੀ ਕੱਲ੍ਹ ਦੀ ਖਬਰ ਚੱਲਦੀ ਆ ਵੀ 8% ਉਹ ਫੀਸ ਵਧਾ ਸਕਦੇ ਆ, ਜੱਟ ਦਾ ਵਾਧਾ ਕੋਈ ਰੁਪਈਆ ਵੀ।
ਹੂੰ।
ਸਾਡੇ ਪਿੰਡ 'ਚ ਹੁਣ 3 ਬੀਬੀਆਂ ਦੇ ਆਪਰੇਸ਼ਨ ਹੋ ਗਏ, ਕਿਸੇ ਦਾ ਕੋਈ ਪੈਸਾ ਨਹੀਂ ਲੱਗਿਆ।
ਹੂੰ।
ਲੱਖ ਰੁਪਈਆ ਗਰੀਬ ਆਦਮੀ ਕਿੱਥੇ ਲਓ? ਸਾਡੇ ਤਾਂ ਮੌਤਾਂ ਹੁੰਦੀਆਂ ਪਿੰਡ ਦੇ ਗਰੀਬਾਂ ਦੀਆਂ, ਇੱਕ ਨੇ ਇਲਾਜ ਨਹੀਂ ਹੁੰਦਾ ਹੈਗਾ।
ਹੂੰ।
ਕੋਈ ਸਰਕਾਰ ਪੈਸਾ ਨਹੀਂ ਦਿੰਦੀ, ਪਹਿਲਾਂ ਕੋਈ ਲੈਣਾ ਨਾ ਦੇਣਾ।
ਇੱਥੇ ਆਇਓ ਆਪੇ।
ਹਾਂ, ਮੈਂ ਇੰਤਕਾਲ ਕਰਾਉਣਾ ਤਾਂ ਪਿਛਲੀ ਸਰਕਾਰ ਦੇ ਵਿੱਚ 50,000 ਰੁਪਏ ਤਾਂ ਸਕੀਮ ਦਾ ਮੰਗਦੇ ਤੇ ਸਾਤੋਂ ਕਰਾਉਣ ਦਾ 50,000 ਰੁਪਈਆ ਸਕੀਮ ਕਰਾਉਣ ਦਾ, ਦੇਖ ਲਓ ਤੁਸੀਂ ਸਾਤੋਂ।
ਹੂੰ। ਹੂੰ।
ਹੁਣ ਸਾਡਾ ਫਰੀ ਕੰਮ ਹੁੰਦਾ। ਹਾਂ ਹਾਂ, ਸਾਨੂੰ ਤਾਂ ਮੈਂ ਤਾਂ ਅਸੀਂ ਤਾਂ ਤੁਹਾਨੂੰ ਭਗਵੰਤ ਮਾਨ ਦਾ ਧੰਨਵਾਦ ਕਰਦੇ ਹਾਂ।
ਚਲੋ ਕੁਛ ਤਾਂ ਫਾਇਦਾ ਹੋਇਆ ਜੀ।
70% ਦਾ ਜੀ ਕਰਪਸ਼ਨ ਵੀ ਚੱਕੀ ਹੈ ਜੀ।
ਆ ਸਾਡੇ ਰੋਡ ਬਣਿਆ, ਐਮਐਲਏ ਇਹ ਕਹਿ ਗਿਆ ਵੀ ਜੇ ਰੋਡ 'ਚ ਮਾਲ ਮਾੜਾ ਪੈਂਦਾ ਗੱਡੀਆਂ ਘੇਰ ਲਓ।
ਹੈ ਜੀ। ਹੂੰ।
ਅਸੀਂ ਜੇ ਪਹਿਲਾਂ ਗੱਡੀਆਂ ਘੇਰਦੇ ਤੇ ਠੇਕੇਦਾਰ ਸਾਨੂੰ ਐਂ ਕਹਿੰਦਾ ਤਾਂ ਵੀ ਤੁਸੀਂ ਰੋਕ ਕੇ ਦਿਖਾਓ, ਵੀ ਮੈਂ ਉੱਪਰ ਪੈਸੇ ਦਿੰਦਾ, ਵੀ ਤੁਸੀਂ ਰੋਕ ਕੇ ਦਿਖਾਓ।
ਹੂੰ।
ਅਸੀਂ ਇੱਕ ਨੇ ਮਿੱਟੀ ਰੋਡ ਹੀ ਮਿੱਟੀ ਓ ਪਾਉਣੀ ਆ।
ਹੁਣ ਵਧੀਆ ਬਣ।
ਹੁਣ ਉਹ ਐਮਐਲਏ ਦਾ ਸਾਡੇ ਪਿੰਡ ਨੂੰ ਪੰਚਾਇਤ ਨੂੰ ਇਹ ਕਹਿੰਦਾ ਜੇ ਮਾਲ ਕੰਮ ਮਾੜਾ ਹੁੰਦਾ ਦੱਸੋ, ਰੋਕੋ, ਮੈਂ ਜਦੇ ਆਉਂਗਾ।
28 ਲੱਖ ਰੁਪਇਆ ਸਾਡੇ ਗਰਾਊਂਡ ਦਾ ਪਿਆ ਜੀ ਪੈਸਾ, ਆ ਝਾੜੂ ਦਾ ਪਾਇਆ ਹੋਇਆ 28 ਲੱਖ ਰੁਪਇਆ ਜੋ ਪਿਆ ਲਾਉਣ ਤੋਂ,
ਇਹਨੇ ਸਾਨੂੰ 5 ਸਾਲ ਚ ਨਹੀਂ ਦਿੱਤਾ, 28 ਲੱਖ ਆਇਆ ਹੋਇਆ ਹੁਣ ਪਿੰਡ ਨੂੰ
28 ਲੱਖ ਰੁਪਈਆ
2
ਲਾਉਣ ਤੋਂ ਪਿਆ,
ਤੁਹਾਡਾ।
ਸਾਲ ਚ
ਅੱਛਾ ਜੀ।
ਦੇਖ ਲਓ। ਹਾਂ ਜੀ,
ਇਹ ਆ ਪਿੰਡ ਕੋਲ ਪਿਆ ਕਿ ਲਾਉਣ ਤੋਂ ਪਿਆ?
ਪੰਚਾਇਤ ਕੋਲ ਪਿਆ ਜੀ।
ਲਾਉਣ ਤੇ ਪਿਆ।
ਅੱਛਾ, ਇਹ ਕਿਹਨੇ ਆਮ ਆਦਮੀ
ਹਾਂ ਹਾਂ, ਆਮ
ਪਹਿਲਾਂ ਸਾਨੂੰ 28 ਲੱਖ 5
ਪਾਰਟੀ ਨੇ ਦਿੱਤਾ?
ਆਦਮੀ ਪਾਰਟੀ ਨੇ।
ਸਾਲ ਚ ਨਹੀਂ ਤਾਂ ਮਿਲਦਾ।
ਅੱਛਾ ਜੀ।
28 ਲੱਖ ਰੁਪਇਆ ਇੱਕ ਸਿਰਫ ਥੋੜੇ ਜਿਹੇ ਪਿੰਡ ਨੂੰ ਗਰਾਊਂਡ ਤੇ ਸੀ ਪੂਰਾ ਬਣਨਾ ਪੂਲਿੰਗ ਪਲਗ।
ਇਹ ਦਿੱਤਾ ਕਿਹਨੇ ਸੀ?
ਇਹੀ ਹੈ ਇਸ ਪਾਰਟੀ ਨੇ ਜੀ, ਝਾੜੂ ਨੇ ਜੀ।
ਉਹ ਪਹਿਲਾਂ ਐਮਐਲਏ ਕਹਿੰਦਾ ਤੁਸੀਂ ਲਾਓ ਜਿੰਨੇ ਕਰੋੜ ਰੁਪਈਆ ਲੈ ਲਓ ਚਾਹੇ ਪਿੰਡ ਨੂੰ।
ਹੂੰ ਹੂੰ ਦੂਜਾ
ਅੱਛਾ, ਜੀਪੀ ਸਾਹਿਬ ਕਹਿੰਦੇ।
ਐਮਐਲਏ ਸਾਹਿਬ ਉਹ ਕਹਿੰਦਾ ਪੈਸੇ ਲਾਓ ਜਿੰਨੇ ਮਰਜ਼ੀ ਲੈ ਲਓ।
ਅੱਛਾ, ਹੈਪੀ ਸਾਹਿਬ ਕਹਿੰਦੇ।
ਹਾਂ, ਹੈਪੀ ਸਾਹਿਬ ਕਹਿੰਦੇ ਜਿੰਨੇ ਪੈਸੇ ਆ ਲਾਓ ਤੁਸੀਂ, ਹੋਰ ਜਿੰਨੇ ਚਾਹੀਦਾ ਲੈ ਲਓ ਤੁਸੀਂ।
ਹੂੰ।
ਨਹੀਂ ਨਹੀਂ, ਪੈਸਾ ਪੁੱਤ ਤੈਨੂੰ ਮੈਂ ਦੱਸਦਾ,
ਲਾਉਣਾ
ਤੁਸੀਂ ਐਂ ਦੱਸੋ ਜੀ, ਜਿਹੜਾ 28 ਲੱਖ ਰੁਪਈਆ ਆਇਆ ਲੱਗਿਆ ਕਿੱਥੇ ਕਿੱਥੇ ਆ?
ਅਜੇ ਲਾਉਣ ਸ਼ੁਰੂ ਕਰਨਾ ਕੰਮ ਨੇ ਸ਼ੁਰੂ ਨਹੀਂ ਕੀਤਾ, ਵੋਟਾਂ ਦਾ ਉਹ ਲੱਗ ਗਿਆ। ਉਹ ਤੋਂ ਬਾਅਦ ਹੁਣ ਆਹ ਗਰਾਊਂਡ ਦੀ ਪਾਰਕਾਂ ਲੱਗਣੇ, ਰੁਪਵਾਰੇ ਲੱਗਣੇ ਆ, ਸਾਰਾ ਇਹਦੀ ਚਾਰ ਦੀਵਾਰੀ ਹੋਣੀ ਆ,
ਹੂੰ। ਹੂੰ।
ਬਾਕੀ ਬੰਦਾ ਚੱਲਦਾ ਕੰਮ ਬਹੁਤ ਚੱਲਦਾ ਜੀ, ਜਿਹੜੇ ਸਾਡੇ ਪਿੰਡ ਤੋਂ ਇਕੱਲੇ ਨੂੰ ਨਹੀਂ ਆਇਆ,
ਬਾਹਰ ਬਾਕੀ ਪਿੰਡਾਂ 'ਚ ਚੱਲਦਾ।
ਹੂੰ।
ਸਾਡੇ ਨਾਲ ਦੇ ਬਹੁਤ ਚੱਲਦਾ।
ਵੀਰੋ ਐਮਐਲਏ ਪਿੰਡ ਸਾਡੇ ਆਉਂਦਾ ਵੀ ਕੰਮ ਕਰੋ, ਜਿੰਨਾ ਪੈਸਾ ਚਾਹੀਦਾ ਉਨਾ ਲੈ ਲਓ।
ਉਹ ਵੀ ਕਾਰਨ ਕੀ ਹੋਇਆ ਜੀ ਸਾਡੇ ਪਿੰਡ ਦਾ?
ਫਿਰ ਪੈਸਾ ਖਾਣ ਨਹੀਂ ਦਿੰਦਾ ਕਿਸੇ ਨੂੰ, ਇਹ ਵੀ ਗੱਲ ਆ, ਕੋਈ ਅਫਸਰ ਖਾ ਨਹੀਂ ਸਕਦਾ ਹੈਗਾ। ਪਹਿਲਾਂ ਤਾਂ ਸਾਨੂੰ ਸੈਕਟਰੀ ਨਹੀਂ ਰਾਹ ਦਿੰਦਾ ਪਿਛਲੀਆਂ ਸਰਕਾਰਾਂ 'ਚ ਤਾਂ।
ਨਹੀਂ, ਹੈਪੀ ਸਾਹਿਬ ਖਾਣ ਨਹੀਂ ਦਿੰਦੇ।
ਨਾ ਖਾਣ ਨਹੀਂ ਦਿੰਦੇ, ਉਹ ਕਹਿੰਦਾ ਕੋਈ ਅਫਸਰ ਪੈਸਾ ਮੰਗਦਾ ਸਾਨੂੰ ਦੱਸੋ।
ਹੂੰ।
ਆ ਹੁਣੇ ਤਹਿਸੀਲ 'ਚ ਟੰਗਿਆ ਬੰਦਾ ਉਹਨੇ ਇੱਕ ਦਿਨ।
ਅੱਛਾ ਜੀ।
ਹਾਂ, ਆਪਣਾ ਆਰਜੀ ਨਵੀਸ ਉੱਤੇ ਟਾਈਪ ਕਰਦਾ ਤਾਂ ਉਹ ਤਹਿਸੀਲਦਾਰ ਦੇ ਨਾਂ ਤੇ 50,000 ਰੁਪਏ ਮੰਗਦਾ ਸੀ, ਟੰਗਤਾ।
ਹੂੰ।
ਸਾਨੂੰ ਤਾਂ ਤਹਿਸੀਲ ਦੇ ਵਿੱਚ ਜੇ ਕਿਸੇ ਭੈਣ ਦਾ ਜਾਤੀ ਸਰਟੀਫਿਕੇਟ ਆਉਣ ਜਾਣ ਜਾਂਦੇ ਤੇ ਸਾਨੂੰ ਤਾਂ ਸੇਵਾਦਾਰ ਨਹੀਂ ਤਾਂ ਅੰਦਰ ਵੜਨ ਦਿੰਦਾ ਸਾਰੀ ਦਿਹਾੜੀ।
ਹੂੰ।
5-500 ਰੁਪਇਆ ਲੈ ਕੇ ਲੰਬੜਦਾਰ ਇੱਕ ਜਾਤੀ ਸਰਟੀਫਿਕੇਟ ਪਾਉਣਗੇ, ਇੱਕ ਆਪਣਾ ਬੀਪੀ ਗਰੀਬ ਭਰਾ ਮੇਰਾ ਇੱਕ ਵਾਰ ਸਾਡੇ ਵਰਗਾ ਗਵਾਹ, ਸਾਰੀ ਦਿਹਾੜੀ ਉੱਥੇ ਬੈਠੇ ਰਹਿੰਦੇ।
ਹੂੰ।
ਸ਼ਾਮ ਤੱਕ ਸਾਡਾ ਹਨੇਰੇ ਹੋਏ ਰਜਿਸਟਰੀਆਂ ਹੁੰਦੀਆਂ ਸੀ, ਪੈਸੇ ਫੁੱਲ ਲੈ ਕੇ।
ਜੇ ਕਿਸੇ ਦੀ ਮੈਰਿਜ ਕਰਾਉਣੀ ਹੈ 10,000 ਰੁਪਇਆ ਲੱਗਦਾ ਤਾ, ਆਪਣੀ ਨੌ ਦੀ ਕਰਾ ਕੇ ਆਇਆ, ਇੱਕ ਪੈਸਾ ਨਹੀਂ ਲੱਗਿਆ।
ਆਹ ਬੰਦਾ ਹੁਣ ਦੋ ਦੋ ਆਪਣੇ ਪੁੱਤਾਂ ਨੂੰ ਇੰਤਕਾਲ ਰਜਿਸਟਰੀਆਂ ਕਰਾ ਕੇ ਪੁੱਛ ਲਓ ਕੋਈ ਪੈਸਾ ਲੱਗਿਆ।
ਆ ਹੁਣੇ ਕਰਾ ਕੇ ਆਇਆ ਤੂੰ ਉੱਥੇ ਰਜਿਸਟਰੀ।
ਹਾਂਜੀ।
ਪਹਿਲਾਂ ਜੀ ਇੱਥੇ ਮੈਂ ਅਰਜਨ ਸਿੰਘ ਨੂੰ ਕਿਹਾ,
ਇਹ ਨਾਲੇ ਆਹ ਇਹ ਗੁੱਡੀ ਦਾ ਚਾਚਾ ਤਾਇਆ ਹੀ ਆ।
ਹੂੰ।
ਉਹ ਕਹਿੰਦੇ ਵੀ ਅਰਜਨ ਸਿੰਘ ਕੋ ਗਿਆ, ਮੈਂ ਕਹਿੰਦੇ ਵੀ ਕਿੰਨੇ ਪੈਸੇ ਲੱਗਣਗੇ? ਕਹਿੰਦਾ ਵੀ 5000 ਰੁਪਇਆ ਲੱਗੂਗਾ।
ਹੂੰ।
ਚਲੋ ਮੈਂ 5 ਰੁਪਇਆ ਆਪਣੇ ਜੇਬ 'ਚ, 5000 ਰੁਪਇਆ ਜੇਬ 'ਚ ਪਾ ਕੇ ਚਲੇ ਗਿਆ ਜੀ ਉੱਥੇ। ਮੈਨੂੰ ਤਹਿਸੀਲਦਾਰ ਨਹੀਂ ਕਹਿੰਦੀ ਵੀ ਕਿਤੇ ਨੂੰ ਕਿਸੇ ਨੂੰ ਵੀ ਪੰਜ ਪੈਸੇ ਨਹੀਂ ਦੇਣੇ, ਵੀ ਜਿੰਨੀ ਸਰਕਾਰੀ ਫੀਸ ਹੈ 2500 ਰੁਪਇਆ ਉਹ ਦੇ ਦਿਓ, ਬਾਕੀ ਤੁਹਾਡੇ ਨਾਲ ਬੱਚੇ ਦੇ ਨਾਲ ਜਗ੍ਹਾ ਲੱਗ ਜੂਗੀ, ਵੀ ਕੋਈ ਗੱਲ ਨਹੀਂ।
ਹੂੰ।
ਮੈਂ ਕਿਸੇ ਨੂੰ ਕੋਈ ਪੈਸੇ ਨਹੀਂ ਦਿੱਤਾ, 2500 ਰੁਪਇਆ ਫੀਸ ਦੇ ਕੇ ਆਇਆ, ਕਿੱਥੇ 5000 ਰੁਪਇਆ।
ਫਿਰ ਤਾਂ ਤੁਹਾਨੂੰ ਮਤਲਬ ਕਿ ਜੀਪੀ ਸਾਹਿਬ ਵੀ ਵਧੀਆ ਮਿਲ ਗਏ, ਮਤਲਬ ਸਰਕਾਰ ਵੀ ਵਧੀਆ ਮਿਲੀ ਹੋਈ
ਹਾਂਜੀ ਹਾਂਜੀ, ਵਧੀਆ ਮਿਲਿਆ। ਹਾਂਜੀ
1.5
ਹੈ ਫਿਰ ਤਾਂ।
ਹਾਂਜੀ।
ਲੱਖ ਵੋਟ ਤੇ ਉੱਪਰ ਜਿੱਤੂਗਾ ਜੀ ਇਹ।
ਹੈ ਜੀ।
1.5 ਲੱਖ ਵੋਟ ਤੇ ਉੱਪਰ ਜਿੱਤੂਗਾ ਜੀਪੀ ਜੀ।
ਜੀਪੀ। ਅੱਛਾ ਜੀ।
ਹਾਂਜੀ, 43,000 ਦਾ ਸਾਡਾ ਐਮਐਲਏ ਜਿੱਤਿਆ ਹੋਇਆ, ਜਿਹਦੀ ਇੱਕ ਵੀ ਵੋਟ ਟੁੱਟੀ ਨਹੀਂ, ਜੁੜੀ ਹੈ।
ਹੂੰ।
ਸਾਡੇ ਕਾਂਗਰਸੀ ਬੰਦੇ ਨਾਲ ਜੁੜੇ ਆ ਵੀ,
ਹਾਂਜੀ, ਕਾ ਸਾਡੇ ਸਰਪੰਚ, ਇਹ ਸਾਡਾ ਪਿੰਡ ਦਾ ਸਰਪੰਚ ਕਰਕੇ ਨਹੀਂ ਪੈਸਾ ਲੱਗਿਆ, ਪਹਿਲਾਂ ਕਾਂਗਰਸੀ ਤਾਂ, ਹੁਣ ਜੀਪੀ ਦੇ ਨਾਲ ਝਾੜੂ ਚਲ ਗਿਆ।
ਉਹ ਵੀ ਝਾੜੂ।
ਅੱਛਾ ਜੀ।
ਉਹ ਵੀ ਝਾੜੂ ਚ ਆ ਗਏ, ਕਈ ਸਰਪੰਚ ਆ ਕੇ ਬੰਨੇ ਚੰਨੇ ਦੇ।
ਹੂੰ।
ਟੋਟਲੀ।
ਅੱਛਾ, ਮਤਲਬ ਪਹਿਲਾਂ ਉਹ ਜੀਪੀ ਨਾਲ ਸੀ, ਹੁਣ ਉਹ ਜੀਪੀ ਦੇ ਨਾਲ ਇਹ ਆਪਣਾ ਆਮ ਆਦਮੀ ਪਾਰਟੀ ਚ ਆ ਗਏ।
ਹਾਂਜੀ, ਸਾਡੇ ਪਿੰਡ ਦਾ ਖੂਬ ਆ ਪੈਸਾ ਰੁਕਿਆ ਹੀ, ਜਾਹੀ ਨਹੀਂ ਲੱਗਿਆ ਜੀ ਜਿਹੜਾ ਪਿਆ। ਹੁਣ ਕੰਮ ਬਥੇਰਾ ਕਰਿਆ ਸਰਪੰਚ ਨੇ ਪਹਿਲਾਂ, ਵਧੀਆ ਗਰਾਊਂਡ ਵਾਲਾ ਨਹੀਂ ਲਾਇਆ ਉਹਦੇ ਵੀ ਝਾੜੂ ਦਾ ਪੈਸਾ ਉਹਨੇ ਪਹਿਲਾਂ ਆਪ ਦਾ ਬਥੇਰਾ ਕਰਿਆ, ਜੀਪੀ ਦਾ ਪੈਸਾ 2 ਕਿਲੋਮੀਟਰ ਸਾਡੇ ਪਿੰਡੋਂ ਫੜ ਬਣਾਇਆ ਜੀ ਪੱਕਾ।
ਹੂੰ। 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 ਹੂੰ।
ਬਹੁਤ ਪੈਸਾ ਲੱਗਿਆ ਜੀਪੀ ਨੇ ਪੂਰਾ ਪੂਰਾ ਜੀ।
ਫਿਰ ਤਾਂ ਜੀਪੀ ਸਾਹਿਬ ਜਿੱਤੇ ਪਏ ਨੇ ਉਰੇ ਤੋਂ।
ਇਹ ਸਾਡੀ ਜਿਹੜੀ ਸਾਡੀ ਹੈ ਤਾਂ ਕੈਂਚੀ ਬੱਚੀ ਤੋਂ ਮਤਲਬ ਹੀ ਨਹੀਂ ਹੋ ਸਕਦਾ, 50-60 ਹਜ਼ਾਰ ਦੀ ਲੀਡ ਤੇ ਜਾਊਗਾ ਉਹ।
ਹੂੰ। ਨਹੀਂ, ਜਿਹੜਾ ਫਤਿਹਗੜ੍ਹ ਸਾਹਿਬ ਤੋਂ ਜਿਹੜਾ।
ਚੰਨੀ ਉਹ ਆਪੇ ਕਹਿੰਦਾ ਜੀ, ਉਹਦਾ ਆਪ ਉਹਦਾ ਬਿਆਨ ਪੜਿਆ ਮੈਂ, ਕਹਿੰਦਾ ਵੀ ਚੰਨੀ ਦਾ ਮੇਰੇ ਚੰਨੀ ਕੀ ਚੀਜ਼ ਹੈ।
ਹਾਂਜੀ। ਹੂੰ।
ਚੰਨੀ ਦਾ ਹੁਣ ਉੱਥੇ ਜਲੰਧਰ ਪੈਸੇ ਉਹਨੇ ਲੈ ਲਿਆ, ਮੈਂ ਖਬਰਾਂ ਸੁਣੀਆਂ ਜੀ, ਉਹਨੇ ਕੋਠੀ ਲੈ ਲਈ ਕਿਰਾਏ ਤੇ, ਜਲੰਧਰ ਲੜਨਾ ਉਹਨੇ ਚੋਣ।
ਨਹੀਂ ਜਲੰਧਰ। ਅੱਛਾ।
ਜਿੰਨੀ ਵੀ ਆ ਜਾਵੇ ਸਾਨੂੰ
ਚੰਨੀ ਨੂੰ ਤਾਂ ਕੋਈ ਫਰਕ ਨਹੀਂ, ਚੰਨੀ ਨੇ ਪਹਿਲਾਂ ਭਾਈ ਉਰੇ ਜ਼ੋਰ ਲਾ ਗਿਆ।
ਨਹੀਂ ਫਤਿਹ। ਹੂੰ।
ਚੰਨੀ ਕਿਤੇ ਹੁਣ ਐਮਐਲਏ ਨੇ ਤਾਂ ਹਰਾਇਆ ਉਹ।
ਨਹੀਂ, ਪਤਾ ਕੀ ਆ, ਉਦੋਂ ਹਵਾ ਸੀ।
ਹਵਾ ਹੁਣ ਵੀ ਪੂਰੀ ਆ, ਝਾੜੂ ਦੀ ਹਵਾ ਨਹੀਂ ਘਟੀ ਜੀ, ਹੁਣ ਭੁਲੇਖਾ।
ਅੱਛਾ ਜੀ। ਨਹੀਂ, ਸਾਨੂੰ ਦੇਖੋ, ਅਸੀਂ ਆਏ ਆ ਜੀ, ਅਸੀਂ ਹੈਗੇ ਮੀਡੀਆ ਵਾਲੇ, ਸਾਨੂੰ ਤਾਂ ਅਸੀਂ ਤਾਂ ਨਿਰਪੱਖ ਹਾਂ,
3 ਸਾਲ ਤੇ 4 ਸਾਲ ਤੇ ਬਾਅਦ ਘਟਦੀ ਹੁੰਦੀ ਆ। ਉਹ ਠੀਕ ਹੈ ਜੀ, ਉਹਦਾ ਪਤਾ ਨਹੀਂ। ਧੰਨਵਾਦ ਆ ਤੁਹਾਡਾ ਤਾਂ।
ਇਹਦਾ ਧੰਨਵਾਦ ਕਰ।
ਅਸੀਂ ਤਾਂ ਜਿਵੇਂ ਸਾਨੂੰ ਲੱਗਦਾ ਅਸੀਂ ਤਾਂ ਉਵੇਂ ਪੁੱਛਣਾ।
ਅੱਗੇ ਘਟਦੀ ਹੁੰਦੀ ਸੀ ਚੌਥੇ ਸਾਲ, ਹਾਲ 2 ਸਾਲ ਬਾਅਦ ਇਲੈਕਸ਼ਨ ਹੈ, ਵਧੀ ਆ ਵੋਟ ਇਹਨਾਂ ਦੀ, ਘਟੀ ਨਹੀਂ ਹੈਗੀ। ਭੁਲੇਖਾ ਹੁਣ ਤਾਂ ਦੁਨੀਆ ਨੂੰ ਭੁਲੇਖਾ ਹੈ, ਕੋਈ ਕਿਸੇ ਨੂੰ ਤਕਲੀਫ ਹੀ ਨਹੀਂ।
ਹੂੰ। ਸਾਨੂੰ ਤਾਂ ਚੰਨੀ ਵੀ ਉਹੋ ਜਿਹਾ ਹੀ ਹੈ, ਸਾਨੂੰ ਬਾਦਲ ਵੀ ਉਹੋ ਜਿਹਾ ਹੀ ਹੈ, ਸਾਨੂੰ ਭਗਵੰਤ ਮਾਨ ਵੀ ਉਹੋ ਜਿਹਾ ਹੀ ਹੈ।
ਮੈਨੂੰ 4500 4600 ਰੁਪਇਆ ਬਿੱਲ ਆਉਂਦਾ ਜੀ ਸਾਲ ਚ, 10 ਤੋਂ 11,000 ਰੋਹੀ ਚ ਵੀ ਦੋ ਬਿੱਲ ਆਇਆ ਸਾਲ ਚ ਬਸ, ਪਹਿਲੇ ਗਰਮੀ ਵਾਲੇ।
ਹੂੰ। ਹੂੰ। ਅੱਛਾ ਜੀ।
ਕੋਈ ਬਿੱਲ ਨਹੀਂ, 8 ਬਿੱਲ ਮਾਫ ਹੈ, ਉਹ 10 ਬਿੱਲ ਦੋ ਬਸ।
ਫਿਰ ਤਾਂ ਸਾਰਾ ਐ ਸਮਝ ਲਓ ਵੀ ਜਿਹੜਾ ਖਰਚਾ ਜਾਂਦਾ ਸੀਗਾ ਉਹ ਸਾਰਾ ਪੱਲੇ ਹੀ ਹੈ, ਫਿਰ ਤਾਂ ਫਾਇਦਾ ਹੀ ਹੋਇਆ ਆਪਾਂ ਨੂੰ।
600 ਯੂਨਿਟ ਬਹੁਤ ਹੁੰਦੀ ਹੈ ਜੀ ਜੇ ਬੰਦਾ ਲੋਟ ਨਾਲ ਵਾਲੇ।
ਹੂੰ। ਹੂੰ।
ਅੱਗੇ ਤਾਂ 400 ਨੂੰ ਤਾਂ ਕਿਸੇ ਨੂੰ ਆਉਂਦਾ, ਆਪਣੇ ਆਮ ਨਾਰਮਲ ਬੰਦੇ ਨੂੰ ਪਹਿਲਾਂ 10% 5% ਆਉਂਦਾ।
ਚਲੋ। ਹੂੰ।